ਤਾਂ ਹੁਣ ਦਿੱਲੀ ਸਰਕਾਰ ਜੇਲ੍ਹ ਤੋਂ ਚੱਲੇਗੀ। ਜੀ ਹਾਂ, ਅਰਵਿੰਦ ਕੇਜਰੀਵਾਲ ਨੇ ਇੱਕ ਆਰਡਰ ਦਿੱਤਾ ਹੈ ਜੇਲ੍ਹ ਦੇ ਅੰਦਰੋਂ। ਪਹਿਲਾ ਆਰਡਰ ਜਲ ਮੰਤਰਾਲੇ ਨੂੰ ਲੈ ਕੇ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਈਡੀ ਦੀ ਹਿਰਾਸਤ ਦੇ ਵਿੱਚ ਨੇ ਔਰ 28 ਮਾਰਚ ਤੱਕ ਉਹਨਾਂ ਨੂੰ ਜਿਹੜਾ ਰਿਮਾਂਡ ਭੇਜਿਆ ਗਿਆ ਹੈ ਔਰ ਉਹਨਾਂ ਨੇ ਪਹਿਲਾ ਆਰਡਰ ਜਿਹੜਾ ਉਹ ਦਿੱਲੀ ਸਰਕਾਰ ਦੇ ਨਾਲ ਜੁੜਿਆ ਹੋਇਆ ਦੇ ਦਿੱਤਾ ਹੈ। ਦੱਸ ਦਈਏ ਕਿ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਜਿਹੜੀ ਹੈ ਉਹ ਅੰਦਰੋਂ ਹੀ ਚਲਾਈ ਜਾਵੇਗੀ, ਜੇਲ੍ਹ ਦੇ ਅੰਦਰੋਂ ਹੀ ਚਲਾਈ ਜਾਵੇਗੀ ਔਰ ਹੁਣ ਉਹਨਾਂ ਨੇ ਪਹਿਲਾ ਆਰਡਰ ਜਿਹੜਾ ਆ ਉਹ ਦੇ ਦਿੱਤਾ ਹੈ। ਮੰਤਰੀ ਆਤਿਸ਼ੀ 10 ਵਜੇ ਪ੍ਰੈਸ ਕਾਨਫਰੰਸ ਕਰਕੇ ਦੱਸਣਗੇ ਕਿ ਕਿਹੜਾ ਆਰਡਰ ਜਿਹੜਾ ਉਹਨਾਂ ਨੇ ਸਾਂਝਾ ਕੀਤਾ ਹੈ। ਤਾਂ ਜਲ ਵਿਭਾਗ ਦੇ ਨਾਲ ਇਹ ਜਿਹੜਾ ਜੁੜਿਆ ਹੋਇਆ ਆਰਡਰ ਦਿੱਤਾ ਗਿਆ ਹੈ, ਪਹਿਲਾ ਆਰਡਰ ਅਰਵਿੰਦ ਕੇਜਰੀਵਾਲ ਹੋਣਾਂ ਨੇ ਦਿੱਤਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗਿਆ ਕਿ ਕੈਬਨਿਟ ਦੀ ਬੈਠਕ ਵੀ ਜੇਲ੍ਹ ਦੇ ਅੰਦਰ ਹੋ ਸਕਦੀ ਹੈ। ਹਾਲਾਂਕਿ ਉਹ ਅਸਤੀਫਾ ਦੇਣਗੇ ਜਾਂ ਫਿਰ ਨਹੀਂ, ਹਾਲੇ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਉਹਨਾਂ ਤੋਂ ਅਸਤੀਫਾ ਲਿਆ ਜਾਵੇਗਾ। ਤਾਂ ਦੱਸ ਦਈਏ ਕਿ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਕਿਹਾ ਜਾ ਰਿਹਾ ਕਿ ਉਹ ਸ਼ਰਾਬ ਦੀ ਜਿਹੜੀ ਨਵੀਂ ਨੀਤੀ ਬਣਾਈ ਸੀ, ਨਵੀਂ ਆਬਕਾਰੀ ਨੀਤੀ ਬਣਾਈ ਸੀ, ਉਸ 'ਚ ਘੁਟਾਲਾ ਕੀਤਾ ਗਿਆ ਹੈ। ਉਸ 'ਚ ਜਿਹੜਾ ਮੁੱਖ ਮੁਲਜ਼ਮ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਈਡੀ ਨੇ ਕੋਰਟ ਦੇ ਵਿੱਚ ਦੱਸਿਆ। ਹਾਲਾਂਕਿ ਸਿਰਫ ਉਹਨਾਂ ਨੇ ਕਿਹਾ ਕਿ ਸਾਡੇ ਕੋਲ, ਹਾਲਾਂਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਬੂਤ ਵੀ ਹੈ, ਪਰ 28 ਮਾਰਚ ਤੱਕ ਪੁੱਛਗਿੱਛ ਕੀਤੀ ਜਾਣੀ ਹੈ, ਉਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ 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 ਕੁਝ ਇਸ ਕੇਸ ਨਾਲ ਜੁੜਿਆ ਹੋਇਆ ਬਾਹਰ ਆਵੇਗਾ। ਉੱਥੇ ਹੀ CM ਕੇਜਰੀਵਾਲ ਹੋਣਾਂ ਨੇ ਬੀਤੀ ਸ਼ਾਮ ਕੱਲ ਹਾਈ ਕੋਰਟ ਦੇ ਵਿੱਚ ਗ੍ਰਿਫਤਾਰੀ ਖਿਲਾਫ ਪਟੀਸ਼ਨ ਪਾਈ ਸੀ ਕਿ ਜਲਦ ਉਹਨਾਂ ਨੂੰ ਰਿਹਾ ਕੀਤਾ ਜਾਵੇ, ਉਹਨਾਂ ਨੂੰ ਗਲਤ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ, ਤੇ ਜਿਸ ਤੋਂ ਬਾਅਦ ਹਾਈ ਕੋਰਟ ਨੇ ਤੁਰੰਤ ਫੈਸਲਾ ਸੁਣਾਉਣ ਤੋਂ ਇਨਕਾਰ ਕਰ ਦਿੱਤਾ ਸੀ ਔਰ ਕਿਹਾ ਸੀ ਕਿ ਛੁੱਟੀਆਂ ਤੋਂ ਬਾਅਦ ਹੀ ਫੈਸਲਾ ਸੁਣਾਇਆ ਜਾਵੇਗਾ। ਤਾਂ ਹੁਣ 27 ਮਾਰਚ ਨੂੰ ਜਿਹੜਾ ਇਹ ਫੈਸਲਾ ਸੁਣਾਇਆ ਜਾਵੇਗਾ, ਤਾਂ 28 ਮਾਰਚ ਤੱਕ ਉਹ ਹਿਰਾਸਤ ਦੇ ਵਿੱਚ ਨੇ। ਤਾਂ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਉਹਨਾਂ ਦੇ ਜਿਹੜਾ ਉਹਨਾਂ ਦੇ CM house ਤੋਂ ਹੀ ਅਰੈਸਟ ਉਹਨਾਂ ਨੂੰ ਕੀਤਾ ਗਿਆ ਸੀ। ਈਡੀ ਨੇ ਇਹ ਕਿਹਾ ਕਿ ਮੁੱਖ ਸਰਗਨਾ ਨੇ ਕੋਰਟ ਦੇ ਵਿੱਚ ਜੋ ਉਹਨਾਂ ਨੇ ਸਬੂਤ ਰੱਖੇ, ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਕਿਹੜੀਆਂ ਮੁਸੀਬਤਾਂ ਹੋਰ ਝੱਲਣੀਆਂ ਪੈ ਸਕਦੀਆਂ ਨੇ। ਪਰ ਜੇਲ੍ਹ ਚੋਂ ਅਰਵਿੰਦ ਕੇਜਰੀਵਾਲ ਨੇ ਪਹਿਲਾ ਆਰਡਰ ਦਿੱਤਾ ਹੈ, ਜੇਲ੍ਹ ਅੰਦਰੋਂ ਸਰਕਾਰ ਚਲਾਉਣੀ ਸ਼ੁਰੂ ਕੀਤੀ ਹੈ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਸਭ ਤੋਂ ਵੱਡੀ ਖਬਰ ਹੈ ਕਿ ਪਹਿਲਾ ਆਰਡਰ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਦੇ ਅੰਦਰੋਂ ਦਿੱਤਾ। ਜੇਲ੍ਹ ਚੋਂ CM ਕੇਜਰੀਵਾਲ ਨੇ ਪਹਿਲਾ ਆਰਡਰ ਦਿੱਤਾ ਹੈ, ਜੇਲ੍ਹ ਅੰਦਰੋਂ ਸਰਕਾਰ ਚਲਾਉਣੀ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੈਬਨਿਟ ਦੀ ਬੈਠਕ ਵੀ ਕਰ ਸਕਦੀ ਹੈ, ਕਿਉਂਕਿ ਜਦੋਂ ਪਹਿਲਾ ਈਡੀ ਦਾ ਨੋਟਿਸ ਨਵੰਬਰ ਦੇ ਵਿੱਚ ਜਾਰੀ ਹੋਇਆ ਸੀ ਤਾਂ ਉਦੋਂ ਦਿੱਲੀ ਜਿਹੜੀ ਆਪ ਦੀ ਵਿਧਾਇਕ ਦਲ ਦੀ ਬੈਠਕ ਹੁੰਦੀ ਹੈ, ਉਹਨਾਂ ਨੇ ਇਹ ਫੈਸਲਾ ਲੈ ਲਿਆ ਸੀ ਕਿ CM ਕੇਜਰੀਵਾਲ ਹੀ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਜੇਲ੍ਹ ਚੋਂ ਵੀ ਜਿਹੜਾ ਕੈਬਨਿਟ ਦੀ ਮੀਟਿੰਗ ਕਰਨੀ ਪਈ, ਅਸੀਂ ਸੁਪਰੀਮ ਕੋਰਟ ਤੋਂ ਪਰਮਿਸ਼ਨ ਲੈ ਕੇ ਉਹ ਵੀ ਕਰਾਂਗੇ, ਸਾਨੂੰ ਜੋ ਕੁਝ ਕਰਨਾ ਪਿਆ ਉਹ ਕਰਾਂਗੇ ਔਰ ਕੇਜਰੀਵਾਲ ਹੀ CM ਰਹਿਣਗੇ। ਇਹ ਸਪਸ਼ਟ ਕਰ ਚੁੱਕੀ ਹੈ ਆਮ ਆਦਮੀ ਪਾਰਟੀ ਦੀ ਟਾਪ ਲੀਡਰਸ਼ਿਪ ਨੇ ਸਪਸ਼ਟ ਕੀਤਾ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਵੀ ਆ ਰਹੀ ਸੀ ਕਿ ਨਵਾਂ ਚਿਹਰਾ ਅਰਵਿੰਦ ਕੇਜਰੀਵਾਲ ਹੋਣਾਂ ਦੀ ਪਤਨੀ ਹੋ ਸਕਦੇ ਨੇ ਜਾਂ ਫਿਰ ਮੰਤਰੀ ਆਤਿਸ਼ੀ ਹੋ ਸਕਦੇ ਨੇ, ਪਰ ਹਾਲੇ ਤੱਕ ਆਪ ਨੇ ਕਿਸੇ ਤੇ ਮੋਹਰ ਨਹੀਂ ਲਗਾਈ ਹੈ। ਉਹਨਾਂ ਨੇ ਅੰਦਰੋਂ ਪਹਿਲਾ ਆਰਡਰ ਦੇ ਦਿੱਤਾ ਹੈ, ਜਲ ਮੰਤਰਾਲੇ ਦੇ ਨਾਲ ਜੁੜਿਆ ਇਹ ਪਹਿਲਾ ਆਰਡਰ ਦਿੱਤਾ ਗਿਆ ਹੈ। 10 ਵਜੇ ਪੂਰੇ 10 ਵਜੇ ਤੁਹਾਡੇ ਨਾਲ ਉਹ ਖਬਰ ਸਾਂਝੀ ਕੀਤੀ ਜਾਊਗੀ ਜਦੋਂ ਉਹ ਆਰਡਰ ਸਾਂਝਾ ਕੀਤਾ ਜਾਵੇਗਾ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਅਰਵਿੰਦ ਕੇਜਰੀਵਾਲ ਅੰਦਰੋਂ ਸਰਕਾਰ ਚਲਾਉਣੀ ਸ਼ੁਰੂ ਕਰ ਚੁੱਕੇ ਨੇ। ਹੁਣ ਉਹ ਕਹਿ ਰਹੇ ਨੇ ਕਿ ਮੈਂ ਅੰਦਰੋਂ ਹੀ ਸਰਕਾਰ ਚਲਾਵਾਂਗਾ। ਉਹਨਾਂ ਨੇ ਮੈਸੇਜ ਵੀ ਜਿਹੜਾ ਆਪਣੀ ਭੇਜਿਆ, ਜਿਹੜਾ ਉਹਨਾਂ ਦੀ ਪਤਨੀ ਨੇ ਪੜ੍ਹਿਆ ਕਿ ਮੈਂ ਅੰਦਰ ਰਵਾਂ, ਬਾਹਰ ਰਵਾਂ, ਮੈਂ ਦੇਸ਼ ਦੇ ਲਈ ਸਮਰਪਿਤ ਹਾਂ, ਤਾਂ ਜਿਹੜਾ ਵੀ ਕੰਮ ਹੋਵੇਗਾ ਉਹ ਅੰਦਰੋਂ ਹੀ ਚਲਾਉਣਗੇ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਹਿਲਾ ਆਰਡਰ ਜਿਹੜਾ ਆ ਉਹ CM ਕੇਜਰੀਵਾਲ ਨੇ ਅੰਦਰੋਂ ਦੇ ਦਿੱਤਾ ਹੈ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਦਿੱਲੀ ਸਰਕਾਰ ਚਲਾਉਣੀ ਜੇਲ੍ਹ ਅੰਦਰੋਂ ਕੇਜਰੀਵਾਲ ਨੇ ਸ਼ੁਰੂ ਕਰ ਦਿੱਤੀ।